ਲੀਡ ਬਰਕਰਾਰ ਰਹੀ ਹੈ ਤੇ ਹੁਣ ਤੱਕ ਮੈਨੂੰ ਲੱਗਦਾ 8-9 ਰਾਊਂਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਉੱਥੇ ਹੀ ਹੈ। ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀਆ ਰਹੇਗੀ।
ਲੱਗਦਾ 2022 ਵਾਲਾ ਰਿਕਾਰਡ ਟੁੱਟੂਗਾ?
2022 ਵਾਲਾ ਤਾਂ ਮੇਰੀ ਮਾਂ ਨੇ ਤੋੜ ਦੇਣਾ, ਡੈਡੀ ਹੋਰਾਂ ਦਾ ਰਿਕਾਰਡ। ਮੰਮੀ ਮੇਰੀ ਜ਼ਿਆਦਾ ਤਗੜੀ ਰੰਧਾਵਾ ਸਾਹਿਬ ਤੋਂ, ਉਹਨਾਂ ਲੀਡ ਵੱਧ ਲੈਣੀ।
ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਤੁਸੀਂ ਸਵੇਰੇ ਗੱਲ ਕਰਦੇ ਪਏ ਸੀ ਕਿ ਸਰਕਾਰ ਦਾ ਧੱਕਾ ਚੱਲਿਆ ਜਾਂ ਚੱਲਿਆ, ਫਿਰ ਵੀ ਲਗਾਤਾਰ ਲੀਡ ਹੁੰਦੀ ਜਾ ਰਹੀ ਹੈ?
ਬਰਾਬਰ ਤੇ ਕਰ ਲੈਣਾ, ਬਰਾਬਰ ਤੇ ਕਰ ਲੈਣਾ।
ਵੇਖੋ ਜੀ, ਧੱਕਾ ਜਿੰਨਾ ਮਰਜ਼ੀ ਕਰ ਲੈਣ, ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਕਿ ਇਹੋ ਜਿਹੀ ਬਦਮਾਸ਼ੀ ਤੋਂ, ਕਿਉਂਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ, ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ, ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਬਦਮਾਸ਼ਾਂ ਨੂੰ, ਬਦਮਾਸ਼ਾਂ ਦੀਆਂ ਮਾਵਾਂ ਨੂੰ, ਸਾਡੇ ਲੋਕਾਂ ਨੂੰ ਧੱਕੇ ਨਾਲ, ਸਾਰੇ ਪ੍ਰੂਫ ਸਾਡੇ ਕੋਲ ਹੈਗੇ, ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ, ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ।
ਕਿਵੇਂ ਜਿੱਤ ਨੂੰ ਲੈ ਕੇ ਵੇਖ, ਜਿੱਤ ਦਾ ਕੀ ਕਾਰਨ ਤੁਸੀਂ ਕਹਿੰਦੇ ਹੋ?
ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਇਸ ਹਲਕੇ ਨਾਲ।
ਜਿਹੜੀ ਬਦਮਾਸ਼ੀ ਹੈ
ਗੁਰਦੀਪ ਰੰਧਾਵਾ ਅਕਸਰ ਮੁੱਛਾਂ ਨੂੰ ਵੱਟ ਦਿੰਦੇ ਸੀਗੇ ਜਦੋਂ ਪ੍ਰਚਾਰ ਤੇ ਜਾਂਦੇ ਸੀ ਕਿ ਉਸ ਦਿਨ ਵੋਟਾਂ ਦੇ ਜਦੋਂ ਬਾਅਦ ਵੀ ਹੋਇਆ, ਉਦੋਂ ਵੀ ਮੁੱਛਾਂ ਤੇ ਵੱਟ ਦੇ ਕੇ ਕਹਿੰਦੇ ਸੀਗੇ ਕਿ ਇੱਦਾਂ ਕਿ ਕੋਈ ਨਹੀਂ ਖੜਦਾ,
ਉਹ ਨਾ ਮੈਂ ਸੁਣੀ ਸੀ, ਉਹ ਕਹਿੰਦੇ ਜੱਟ ਦੇ ਪੱਲੇ ਮੁੱਛ ਹੀ ਆ, ਉਹਨਾਂ ਨੂੰ ਕਹੋ ਹੁਣ ਪੱਲੇ ਮੁੱਛ ਹੀ ਰਹੂਗੀ।
ਕਹਿੰਦੇ ਨਿੰਬੂ ਖੜਦਾ ਮੁੱਛਾਂ ਤੇ।
ਆਹੋ, ਉਹ ਮੁੱਛੀਆਂ ਜੀਆਂ
ਅੱਜ ਵੀ ਸਵੇਰੇ ਮਾਰਨਿੰਗ 'ਚ ਵੀ ਦਾਅਵਾ ਕੀਤਾ
ਤੇ ਤੁਹਾਨੂੰ ਲੱਗਦਾ
ਪੁੱਟਦੀਆਂ ਵਧੀਆ ਰੰਧਾਵਾ
ਉਹਨਾਂ ਨੇ।
ਬਦਮਾਸ਼ੀ ਉਲਟੀ ਪੈ ਗਈ ਉਹਦੇ ਜੀ?
ਸਾਹਿਬ ਹੈ।
ਬਦਮਾਸ਼ੀ ਉਲਟੀ ਪੈ ਗਈ ਲੱਗਦੀ ਨਹੀਂ?
ਬਦਮਾਸ਼ੀ ਨਹੀਂ, ਬਦਮਾਸ਼ੀ ਮੇਰੀ ਵੀ ਗੱਲ ਸੁਣੋ, ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਆ, ਪਰ ਜਦੋਂ ਕਾਂਗਰਸੀਆਂ ਦਾ ਲੀਡਰ
ਮੈਂ
ਛੱਟੋ, ਮੈਂ ਫੜ ਲੈਣਾ, ਮੈਂ ਫੜ ਲੈਣਾ।
ਤਗੜਾ ਹੋਵੇ ਰੰਧਾਵਾ ਸਾਹਿਬ ਵਰਗਾ, ਤੇ ਆਪੇ ਦਿਲ ਵੀ ਤਗੜਾ ਰਹਿੰਦਾ, ਤੇ ਇਹੋ ਜਿਹੇ ਬਦਮਾਸ਼ਾਂ ਨੂੰ ਇੱਕ ਬੰਦਾ ਨਹੀਂ ਇਹਨਾਂ ਦੇ ਕਹੇ ਤੇ ਕਿਹਾ ਕਿਤੇ।
ਹੁਣ ਸੈਲੀਬ੍ਰੇਸ਼ਨ ਸ਼ੁਰੂ ਹੈ ਜੀ।
ਨਹੀਂ ਜੀ, ਅਜੇ ਵੇਖੋ 2 ਵਜੇ ਤੱਕ ਪਤਾ ਲੱਗੂ ਸਾਰਾ।
ਸਰ, ਇੱਕ ਪਾਸੇ ਦੋ ਸੀਐਮ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ,
ਵਾਰੀ ਵੀ ਆਪਾਂ 22 ਦੀ ਜਦੋਂ ਰਿਜ਼ਲਟ ਸੀ, ਉਦੋਂ 16ਵੇਂ ਰਾਊਂਡ ਤੱਕ ਵੇਟ ਕਰਦੇ ਨੇ।
ਹਾਂਜੀ,
ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ ਕੁਛ।
ਵੇਖੋ ਜੀ, ਇਹ ਡੇਰਾ ਬਾਬਾ ਨਾਨਕ ਹਲਕਾ ਹੀ ਐਵੇਂ ਦਾ, ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਹੈ। ਬਾਈ ਇਲੈਕਸ਼ਨ ਹੈ ਤੇ ਇਹਨਾਂ ਨੂੰ ਪੂਰੀ ਇਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਾਬਾ ਨਾਨਕ ਦੇ ਕਾਂਗਰਸੀਆਂ ਨੇ ਕੰਮ।
ਕੀ ਲੱਗਦਾ ਰੰਧਾਵਾ ਸਾਹਿਬ, ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ?
ਵੇਖੋ ਜੀ, ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਅਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਦਾ ਲਾਉਂਦੇ, ਸੰਤੋਖ ਸਿੰਘ ਰੰਧਾਵਾ ਦਾ, ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ, ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ। ਜਦੋਂ ਇਲੈਕਸ਼ਨ ਆਉਂਦੀ, ਅਸੀਂ ਇਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ, ਕਿਉਂਕਿ ਸਾਡੇ ਪੁਰਾਣੇ ਕੰਮ ਕੀਤੇ ਹੁੰਦੇ ਆ, ਸਾਡੇ ਕੰਮ ਉਹਨਾਂ ਦੇ ਮੂੰਹ ਲਿਖ ਕੇ ਲੈ ਕੇ ਜਾਂਦੇ ਹੁੰਦੇ ਹਾਂ, ਅਸੀਂ ਰਿਪੋਰਟ ਕਾਰਡ ਨਾਲ ਲੈ ਕੇ ਜਾਂਦੇ ਹੁੰਦੇ ਹਾਂ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ ਤੇ ਵੋਟਾਂ ਪਾਓ। ਇਹਨਾਂ ਕੋਲ ਤੇ ਕੁਛ ਹੈ ਹੀ ਨਹੀਂ ਸੀਗਾ।
ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਕੁ ਸਾਥ ਰਿਹਾ?
ਮਹਿਲਾ ਦਾ ਸਭ ਤੋਂ ਵੱਧ ਰਿਹਾ ਹੋਊਗਾ, ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਚ ਖੜੀ ਹੋਈ ਹੈ। ਸਭ ਤੋਂ ਵੱਧ ਸਾਥ ਜਿਹੜਾ ਮੈਨੂੰ ਲੱਗਦਾ ਮਹਿਲਾਵਾਂ ਦਾ ਤੇ ਯੂਥ ਦਾ।
ਉਹਦੇ ਸ਼ਾਇਦ ਐਤਕੀ ਜਿਹੜੀ ਸਟ੍ਰੈਟਜੀ ਰਹੇਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ ਜਿਵੇਂ ਟੀਮਸ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ, ਚੇਂਜ ਕੀਤਾ, ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਊਗਾ।
ਹਾਂਜੀ ਬਿਲਕੁਲ ਜੀ, ਮੇਰੀ ਗੱਲ ਸੁਣੋ, ਅੱਡ ਅੱਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ।
ਲਾਈਵ ਹੈਗਾ ਨਾਲ ਹੀ ਇਸ ਤੋਂ ਬਾਅਦ।
ਰੰਧਾਵਾ ਸਾਹਿਬ ਮੰਮਾ ਕੈਂਡੀਡੇਟ ਸੀ, ਰੰਧਾਵਾ ਸਾਹਿਬ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ। ਤੇ ਮੈਂ ਵੀ ਉਨਾ ਹੀ ਜ਼ੋਰ, ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ, ਤੇ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀਦਾ ਡਟ ਕੇ।
ਬਿਲਕੁਲ।
Thank you. Lead ਬਰਕਰਾਰ ਰਹੀ ਹੈ।
ਤੇ ਹੁਣ ਤੱਕ ਮੈਨੂੰ ਲੱਗਦਾ 8-9 ਰਾਊਂਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਉੱਥੇ ਹੀ ਹੈ। ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀਆ ਰਹੂਗੀ।
ਲੱਗਦਾ 2022 ਵਾਲਾ ਰਿਕਾਰਡ ਟੁੱਟੂਗਾ?
2022 ਵਾਲਾ ਤਾਂ ਮੇਰੀ ਮਾਂ ਨੇ ਤੋੜ ਦੇਣਾ, ਡੈਡੀ ਹੋਰਾਂ ਦਾ ਰਿਕਾਰਡ। ਮੰਮੀ ਮੇਰੀ ਜ਼ਿਆਦਾ ਤਗੜੀ ਰੰਧਾਵਾ ਸਾਹਿਬ ਤੋਂ, ਉਹਨਾਂ ਲੀਡ ਵੱਧ ਲੈਣੀ।
ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਤੁਸੀਂ ਸਵੇਰੇ ਗੱਲ ਕਰਦੇ ਪਏ ਸੀ ਕਿ ਸਰਕਾਰ ਦਾ ਧੱਕਾ ਚੱਲਿਆ ਜਾਂ ਚੱਲਿਆ, ਫਿਰ ਵੀ ਲਗਾਤਾਰ ਲੀਡ ਹੁੰਦੀ ਜਾ ਰਹੀ ਹੈ?
ਬਰਾਬਰ ਤੇ ਕਰ ਲੈਣਾ।
ਸੁਖਜਿੰਦਰ ਸਿੰਘ ਰੰਧਾਵੇ ਦਾ ਬੇਟਾ
ਵੇਖੋ ਜੀ, ਧੱਕਾ ਜਿੰਨਾ ਮਰਜ਼ੀ ਕਰ ਲੈਣ, ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਕਿ ਇਹੋ ਜਿਹੀ ਬਦਮਾਸ਼ੀ ਤੋਂ, ਕਿਉਂਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ, ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ, ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਬਦਮਾਸ਼ਾਂ ਨੂੰ, ਬਦਮਾਸ਼ਾਂ ਦੀਆਂ ਮਾਵਾਂ ਨੂੰ, ਸਾਡੇ ਲੋਕਾਂ ਨੂੰ ਧੱਕੇ ਨਾਲ, ਸਾਰੇ ਪ੍ਰੂਫ ਸਾਡੇ ਕੋਲ ਹੈਗੇ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ, ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ।
ਲਾਈਫ ਟਾਈਮ ਦੇ
ਕਿਵੇਂ ਜਿੱਤ ਨੂੰ ਲੈ ਕੇ ਵੇਖ, ਜਿੱਤ ਦਾ ਕੀ ਕਾਰਨ ਤੁਸੀਂ ਕਹਿੰਦੇ ਹੋ?
ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਇਸ ਹਲਕੇ ਨਾਲ।
ਰੰਧਾਵਾ ਸਾਹਿਬ,
ਜਿਹੜੀ ਬਦਮਾਸ਼ੀ ਹੈ
ਗੁਰਦੀਪ ਰੰਧਾਵਾ ਅਕਸਰ ਮੁੱਛਾਂ ਨੂੰ ਵੱਟ ਦਿੰਦੇ ਸੀਗੇ ਜਦੋਂ ਪ੍ਰਚਾਰ ਤੇ ਜਾਂਦੇ ਸੀ ਕਿ ਉਸ ਦਿਨ ਵੋਟਾਂ ਦੇ ਜਦੋਂ ਬਾਅਦ ਵੀ ਹੋਇਆ, ਉਦੋਂ ਵੀ ਮੁੱਛਾਂ ਤੇ ਵੱਟ ਦੇ ਕੇ ਕਹਿੰਦੇ ਸੀਗੇ ਕਿ ਇੱਦਾਂ ਕਿ ਕੋਈ ਨਹੀਂ ਖੜਦਾ,
ਤੁਸੀਂ ਇੱਕ ਵਾਰੀ
ਉਹ ਨਾ ਮੈਂ ਸੁਣੀ ਸੀ, ਉਹ ਕਹਿੰਦੇ ਜੱਟ ਦੇ ਪੱਲੇ ਮੁੱਛ ਹੀ ਆ, ਉਹਨਾਂ ਨੂੰ ਕਹੋ ਹੁਣ ਪੱਲੇ ਮੁੱਛ ਹੀ ਰਹੂਗੀ।
ਕਹਿੰਦੇ ਨਿੰਬੂ ਖੜਦਾ ਮੁੱਛਾਂ ਤੇ।
ਆਹੋ, ਉਹ ਮੁੱਛੀਆਂ ਜੀਆਂ
ਅੱਜ ਵੀ ਸਵੇਰੇ ਮਾਰਨਿੰਗ 'ਚ ਵੀ
ਤੇ ਤੁਹਾਨੂੰ ਲੱਗਦਾ
ਪੁਤਲੀਆਂ
ਦਾਅਵਾ ਕੀਤਾ ਉਹਨਾਂ
ਬਦਮਾਸ਼ੀ
ਪਤਲੀਆਂ ਰੰਧਾਵਾ ਸਾਹਿਬ
ਨੇ।
ਉਲਟੀ ਪੈ ਗਈ? ਉਹਦੇ ਬਦਮਾਸ਼ੀ ਉਲਟੀ ਪੈ ਗਈ ਲੱਗਦੀ ਨਹੀਂ?
ਹੈ। ਬਦਮਾਸ਼ੀ ਨਹੀਂ, ਬਦਮਾਸ਼ੀ ਮੇਰੀ ਵੀ ਗੱਲ ਸੁਣੋ, ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਆ, ਪਰ ਜਦੋਂ ਕਾਂਗਰਸੀਆਂ ਦਾ ਲੀਡਰ
ਭਾਈ ਦੂਜੇ ਪਾਸੇ ਕਰ ਲਓ, ਹਲੋ ਦੀ ਕਰ ਲਓ ਜੀ, ਬਾਂਹ
ਸਾਟੋ ਮੈਂ ਫੜ ਲੈਣਾ, ਮੈਂ ਫੜ ਲੈਣਾ।
ਤਗੜਾ ਹੋਵੇ ਰੰਧਾਵਾ ਸਾਹਿਬ ਵਰਗਾ, ਤੇ ਆਪੇ ਦਿਲ ਵੀ ਤਗੜਾ ਰਹਿੰਦਾ, ਤੇ ਇਹੋ ਜਿਹੇ ਬਦਮਾਸ਼ਾਂ ਨੂੰ ਇੱਕ ਬੰਦਾ ਨਹੀਂ ਇਹਨਾਂ ਦੇ ਕਹੇ ਤੇ ਕਿਹਾ ਕਿਤੇ।
ਹੁਣ ਸੈਲੀਬ੍ਰੇਸ਼ਨ ਸ਼ੁਰੂ ਹੈ ਜੀ।
ਨਹੀਂ ਜੀ, ਅਜੇ ਵੇਖੋ 2 ਵਜੇ ਤੱਕ ਪਤਾ ਲੱਗੂ ਸਾਰਾ।
ਸਰ। ਰੰਧਾਵਾ ਸਾਹਿਬ, ਰੰਧਾਵਾ ਸਾਹਿਬ,
ਵਾਰੀ ਵੀ ਆਪਾਂ 22 ਦੀ ਜਦੋਂ ਰਿਜ਼ਲਟ ਸੀ, ਉਦੋਂ 16ਵੇਂ ਰਾਊਂਡ ਤੱਕ ਵੇਟ ਕਰਦੇ ਰਹੇ।
ਹਾਂਜੀ,
ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ।
ਵੇਖੋ ਜੀ, ਇਹ ਡੇਰਾ ਬਾਬਾ ਨਾਨਕ ਹਲਕਾ ਹੀ ਐਵੇਂ ਦਾ, ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਹੈ। ਬਾਈ ਇਲੈਕਸ਼ਨ ਹੈ ਤੇ ਇਹਨਾਂ ਨੂੰ ਪੂਰੀ ਇਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਾਬਾ ਨਾਨਕ ਦੇ ਕਾਂਗਰਸੀਆਂ ਨੇ ਕੰਮ।
ਕੀ ਲੱਗਦਾ ਰੰਧਾਵਾ ਸਾਹਿਬ, ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ?
ਦੇਖੋ ਜੀ, ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਅਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਦਾ ਲਾਉਂਦੇ, ਸੰਤੋਖ ਸਿੰਘ ਰੰਧਾਵਾ ਦਾ, ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ, ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ। ਜਦੋਂ ਇਲੈਕਸ਼ਨ ਆਉਂਦੀ, ਅਸੀਂ ਇਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ, ਕਿਉਂਕਿ ਸਾਡੇ ਪੁਰਾਣੇ ਕੰਮ ਕੀਤੇ ਹੁੰਦੇ ਆ, ਸਾਡੇ ਕੰਮ ਉਹਨਾਂ ਦੇ ਮੂੰਹ ਲਿਖ ਕੇ ਲੈ ਕੇ ਜਾਂਦੇ ਹੁੰਦੇ ਹਾਂ, ਅਸੀਂ ਰਿਪੋਰਟ ਕਾਰਡ ਨਾਲ ਲੈ ਕੇ ਜਾਂਦੇ ਹੁੰਦੇ ਹਾਂ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ ਤੇ ਵੋਟਾਂ ਪਾਓ। ਇਹਨਾਂ ਕੋਲ ਤੇ ਕੁਛ ਹੈ ਹੀ ਨਹੀਂ ਸੀਗਾ।
ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਕੁ ਸਾਥ ਰਿਹਾ?
ਮਹਿਲਾ ਦਾ ਸਭ ਤੋਂ ਵੱਧ ਰਿਹਾ ਹੋਊਗਾ, ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਚ ਖੜੀ ਹੋਈ ਹੈ। ਸਭ ਤੋਂ ਵੱਧ ਸਾਥ ਜਿਹੜਾ ਮੈਨੂੰ ਲੱਗਦਾ ਮਹਿਲਾਵਾਂ ਦਾ ਤੇ ਯੂਥ ਦਾ।
ਉਹਦੇ ਸ਼ਾਇਦ ਐਤਕੀ ਜਿਹੜੀ ਸਟ੍ਰੈਟਜੀ ਰਹੇਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ ਜਿਵੇਂ ਟੀਮਸ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ, ਚੇਂਜ ਕੀਤਾ, ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਊਗਾ।
ਬਿਲਕੁਲ ਜੀ, ਮੇਰੀ ਗੱਲ ਸੁਣੋ, ਅੱਡ ਅੱਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ।
ਲਾਈਵ ਹੈਗਾ ਨਾਲ ਇਸ ਤੋਂ ਬਾਅਦ।
ਰੰਧਾਵਾ ਸਾਹਿਬ ਮੰਮਾ ਕੈਂਡੀਡੇਟ ਸੀ, ਰੰਧਾਵਾ ਸਾਹਿਬ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ। ਤੇ ਮੈਂ ਵੀ ਉਨਾ ਹੀ ਜ਼ੋਰ, ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ, ਤੇ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀਦਾ ਡਟ ਕੇ।
ਬਿਲਕੁਲ।
Thank you.